ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ 9:30। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ, ਬਹੁਤ ਇੰਟਰਸਟਿੰਗ ਹੈ ਜੀ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਮੋਟੀਵੇਸ਼ਨਲ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡਾ ਗੁਰੂ ਸਾਹਿਬ ਦੇ ਪ੍ਰਤੀ ਜਿਹੜਾ ਵਿਸ਼ਵਾਸ ਹੈ ਉਹ ਹੋਰ ਵੀ ਜ਼ਿਆਦਾ 100% ਪੱਕਾ ਹੋ ਜੂ। ਇੰਨੀ ਜ਼ਿਆਦਾ motivational video ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ DMC ਦੀ ਇੱਕ ਸੱਚੀ ਘਟਨਾ। ਇੱਕ ਤਰੀਕੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਵੀ ਮਹਾਂਪੁਰਸ਼ਾਂ ਦਾ ਹੀ ਦੁਬਾਰਾ ਜਨਮ ਹੋਇਆ। ਇਹ ਗੱਲ ਆਪਾਂ ਕਿਉਂ ਕਹਿ ਰਹੇ ਹਾਂ, ਇਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਨਾਲ ਹੀ ਸ਼ੇਅਰ ਕਰਾਂਗੇ ਵੀ ਕਿਸ ਤਰੀਕੇ ਨਾਲ ਇੱਕ 2 ਸਾਲ ਦੀ ਬੱਚੀ ਦੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਹੋਈ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇੱਦਾਂ ਦੀ ਵੀਡੀਓਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਕਿਸੇ ਹੋਰ ਨੂੰ ਵੀ ਹੌਸਲਾ ਵੀ ਬਣੇ, ਉਹਨਾਂ ਨੂੰ ਇੱਕ ਸਹੀ ਮਾਰਗ ਤੇ ਰਾਹ ਵੀ ਮਿਲੇ। ਸੋ ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਇਹ ਘਟਨਾ ਜੀ ਕੁਝ ਸਾਲ ਪਹਿਲਾਂ ਦੀ ਘਟਨਾ, ਇੱਕ ਛੋਟਾ ਜਿਹਾ ਪਰਿਵਾਰ, ਹਸਬੈਂਡ ਵਾਈਫ ਤੇ ਉਹਨਾਂ ਦੇ ਦੋ ਬੱਚੇ, ਦੋਨੋਂ ਬੇਟੀਆਂ, ਇੱਕ ਬੇਟੀ ਵੱਡੀ ਤੇ ਇੱਕ ਛੋਟੀ, ਠੀਕ ਹੈ ਜੀ, ਹਿੰਦੂ ਫੈਮਿਲੀ ਸੀਗੀ। ਤਾਂ ਉਹ ਪਰਿਵਾਰ ਦੀ ਜਿਹੜੀ ਛੋਟੀ ਬੱਚੀ ਹੈ ਜੀ, ਉਹ ਇੱਕ ਦਿਨ ਉਹਨਾਂ ਤੇ ਇੱਕ ਇਹੋ ਜਿਹਾ ਕਸ਼ਟ ਪੈਂਦਾ, ਉਹਦੇ ਨਾਲ ਅੱਖਾਂ ਨੂੰ ਸੋਜ ਆ ਜਾਂਦੀ ਹੈ ਬੱਚੀ ਦੇ ਨੂੰ। ਤਾਂ ਪੇਰੈਂਟਸ ਉਹਨੂੰ ਲੈ ਕੇ ਇੱਕ ਜਿਹੜਾ ਹੋਮੋਪੈਥਿਕ ਡਾਕਟਰ ਉਹਦੇ ਕੋਲ ਚਲੇ ਜਾਂਦੇ ਨੇ। ਤਾਂ ਉਹ ਡਾਕਟਰ ਕਹਿੰਦੇ ਸ਼ਾਇਦ ਇਹਦੇ ਕੁਛ ਲੜ ਗਿਆ ਹੋਣਾ, ਤੁਸੀਂ ਟੈਨਸ਼ਨ ਨਾ ਲਓ। ਚਲੋ ਉਹ ਮੈਡੀਸਨ ਵਗੈਰਾ ਲੈ ਕੇ ਘਰ ਆ ਗਏ ਬੱਚੀ ਨੂੰ। ਤੇ ਮਦਰ ਨੂੰ ਇਹ ਧਿਆਨ ਨਹੀਂ ਰਿਹਾ ਵੀ ਬੱਚੀ 2 ਦਿਨ ਤੋਂ ਪ੍ਰੋਪਰ ਬਾਥਰੂਮ ਨਹੀਂ ਕਰ ਰਹੀ। ਅਚਾਨਕ ਤੀਸਰੇ ਦਿਨ ਜਿਹੜਾ ਬੱਚੀ ਦਾ ਪੇਟ ਫੁੱਲ ਗਿਆ, ਠੀਕ ਹੈ ਜੀ, ਤੇ ਉਹ ਡਰ ਗਏ ਇੱਕਦਮ। ਉਹ ਫਟਾਫਟ ਉਹਨੂੰ ਚੱਕਿਆ ਤੇ DMC ਦੇ ਵਿੱਚ ਉਹਨੂੰ ਲੈ ਗਏ, ਠੀਕ ਹੈ ਜੀ। DMC ਦੇ ਵਿੱਚ ਜਦੋਂ ਲੈ ਕੇ ਗਏ, ਡਾਕਟਰ ਨੇ ਜਦੋਂ ਚੈੱਕਅਪ ਵਗੈਰਾ ਕੀਤਾ ਤਾਂ ਉਹ ਕਹਿੰਦੇ ਵੀ ਇਹਦੇ ਪੇਟ ਦੇ ਵਿੱਚ ਜਿਹੜਾ ਪਾਣੀ ਆ, ਉਹਨਾਂ ਨੂੰ ਡਾਇਗਨੋਸ ਕੀਤੀ ਜਿਹੜੀ ਪ੍ਰੋਬਲਮ ਸੀ ਵੀ ਆਹ ਪ੍ਰੋਬਲਮ ਹੈ। ਤੁਹਾਨੂੰ ਪਤਾ ਹੀ ਹੈ ਵੀ ਇੱਦਾਂ ਦੀ ਪ੍ਰੋਬਲਮ ਉਦੋਂ ਆਉਂਦੀ ਹੈ ਜਦੋਂ ਗੁਰਦੇ ਆਪਣੇ ਖਤਮ ਹੁੰਦੇ ਨੇ। ਤਾਂ ਫਿਰ ਉਸ ਤੋਂ ਬਾਅਦ ਉਹ ਕਹਿੰਦੇ ਵੀ ਇਹਦੇ ਪੇਟ ਚੋਂ ਵੀ ਇਹ ਪਾਣੀ ਵਗੈਰਾ ਕੱਢਣਾ ਪਵੇਗਾ। ਤਾਂ ਕਹਿੰਦੇ ਪਰ ਅਸੀਂ ਇਹਨੂੰ ਬੇਹੋਸ਼ ਨਹੀਂ ਕਰ ਸਕਦੇ ਕਿਉਂਕਿ ਬੱਚੀ ਛੋਟੀ ਸੀ। ਉਸ ਤੋਂ ਬਾਅਦ ਜੀ ਮੈਂ ਤੁਹਾਡੇ ਨਾਲ ਮੇਨ ਮੇਨ ਗੱਲ ਸ਼ੇਅਰ ਕਰੂੰਗੀ, ਕਿਉਂਕਿ ਜੇ ਮੈਂ ਸਾਰੀ ਡਿਟੇਲ ਸ਼ੇਅਰ ਕਰੂੰਗੀ ਵੀਡੀਓ ਬਹੁਤ ਜ਼ਿਆਦਾ ਵੱਡੀ ਹੋ ਜਾਊਗੀ। ਸੋ ਮੇਨ ਮੇਨ ਚੀਜ਼ ਸ਼ੇਅਰ ਕਰੂੰਗੀ। ਉਹ ਤੋਂ ਬਾਅਦ ਜੀ ਉਹਨਾਂ ਨੇ ਕੀ ਕੀਤਾ, 4-5 ਮਦਰ ਜਿਹੜੀ ਉਹਨਾਂ ਦੱਸਦੇ ਨੇ, ਕਹਿੰਦੇ 4-5 ਜਾਣਿਆਂ ਨੇ, ਡਾਕਟਰਾਂ ਨੇ ਫੜ ਕੇ ਉਹਦਾ ਜਾਣੀ ਕਿ ਪਾਣੀ ਵਗੈਰਾ ਕੱਢਿਆ। ਚਲੋ ਬੱਚੀ ਦੀ ਟਰੀਟਮੈਂਟ ਚੱਲਦੀ ਰਹੀ, ਪਰ ਬੱਚੀ ਦਾ ਕੋਈ ਇੰਨਾ ਆਪਾਂ ਕਹਿ ਦਈਏ ਵੀ ਬਹੁਤ ਸੁਧਾਰ ਹੋ ਗਿਆ, ਠੀਕ ਹੋ ਗਿਆ, ਇੱਦਾਂ ਦੀ ਕੋਈ ਉਹ ਨਹੀਂ ਸੀ, ਕੋਈ ਚਾਂਸ ਵੀ ਨਹੀਂ ਸੀ ਦਿਖ ਰਹੀ। ਪਰ ਇੱਕ ਚੀਜ਼ ਦੀ ਹੈਰਾਨੀ ਵਾਲੀ ਗੱਲ ਸੀ, ਉਸ ਟਾਈਮ ਉਹ ਬੱਚੀ ਜਿਹੜੀ ਹੈ ਨਾ ਹੌਲੀ ਹੌਲੀ, ਕਿਉਂਕਿ ਕਾਫੀ ਜਦੋਂ ਟਰੀਟਮੈਂਟ ਚੱਲਦੀ ਹੈ ਤੁਹਾਨੂੰ ਪਤਾ ਆਪਾਂ ਨੂੰ ਫਿਰ ਜਦੋਂ ਸੀਰੀਅਸ ਹੁੰਦੀ ਹੈ ਪ੍ਰੋਬਲਮ ਉਦੋਂ ਹਸਪੀਟਲ ਦੇ ਵਿੱਚ ਐਡਮਿਟ ਰਹਿਣਾ ਪੈਂਦਾ।
ਤਾਂ ਮਦਰ ਉੱਥੇ ਹੀ ਰਹਿੰਦੀ ਸੀ, ਠੀਕ ਹੈ ਜੀ। ICU ਦੇ ਵਿੱਚ ਬੱਚੀ ਦਾਖਲ ਸੀ। ICU ਦੇ ਵਿੱਚ ਤੁਹਾਨੂੰ ਪਤਾ ਥੋੜਾ ਟਾਈਮ ਹੀ ਆਪਾਂ ਅੰਦਰ ਮਿਲ ਸਕਦੇ ਹਾਂ, ਉਹ ਵੀ ਕਿਸੇ ਕਿਸੇ ਹਸਪੀਟਲ 'ਚ ਅਲਾਉ ਕਰਦੇ ਨੇ, ਤੇ ਨਹੀਂ ਤਾਂ ਕਿਉਂਕਿ ਇਨਫੈਕਸ਼ਨ ਦਾ ਡਰ ਹੁੰਦਾ, ਉੱਥੇ ਆਪਾਂ ਨੂੰ ਕੋਲ ਨਹੀਂ ਜਾਣ ਦਿੰਦੇ। ਤਾਂ ਉਹ ਬੱਚੀ ਨਾ ਸਾਰੇ ਹਸਪੀਟਲ ਦੇ ਵਿੱਚ ਮਸ਼ਹੂਰ ਹੋ ਗਈ ਸੀ। ਤੇ ਮਸ਼ਹੂਰ ਕਿੱਦਾਂ ਹੋ ਗਈ ਸੀ? ਉਦੋਂ ਬਾਅਦ ਜਦੋਂ ਉਹਦੇ ਕੋਈ ਮਤਲਬ ਕਿ ਟਰੀਟਮੈਂਟ ਚੱਲਦੀ ਰਹੀ, ਕੋਈ ਇੰਨਾ ਸੁਧਾਰ ਵੀ ਨਹੀਂ ਸੀ ਆ ਰਿਹਾ। ਫਿਰ ਮਦਰ ਨੂੰ ਵੀ ਟੈਨਸ਼ਨ ਸੀ ਵੀ ਕਿਵੇਂ ਮੇਰੀ ਬੱਚੀ ਠੀਕ ਹੋ, ਕਿਉਂਕਿ ਦੇਖੋ ਆਪਣੇ ਬੱਚੇ ਤੇ ਕੋਈ ਪ੍ਰੋਬਲਮ ਆਉਂਦੀ ਹੈ, ਆਪਾਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਬਣ ਜਾਂਦੀ ਹੈ ਵੀ ਖਰੋਚ ਵੀ ਆ ਜਾਏ, ਆਪਣੀ ਭਾਦੀ ਬਣ ਜਾਂਦੀ ਹੈ, ਹਨਾ। ਤਾਂ ਉਹਨੂੰ ਐਡੀ ਵੱਡੀ ਪ੍ਰੋਬਲਮ ਸੀ। ਤਾਂ ਉਹ ਬੱਚੀ ਨਾ ਤਕਲੀਫ ਹੁੰਦੀ, ਕਦੇ ਉਹ ਮੰਮੀ ਪਾਪਾ ਨਹੀਂ ਸੀ ਕਹਿੰਦੀ, ਉਹ ਮਤਲਬ ਵਾਹਿਗੁਰੂ ਕਹਿੰਦੀ ਸੀ। ਹੁਣ ਦੇਖੋ 2 ਸਾਲ ਦਾ ਬੱਚਾ ਜਿਹੜਾ ਹੁੰਦਾ ਉਹ ਬੋਲਣ ਵੀ ਪ੍ਰੋਪਰ ਨਹੀਂ ਲੱਗਦਾ, ਮਾਂ ਪਿਓ ਵੀ ਮੰਮਾ ਪਾਪਾ ਵੀ ਬੜੀ ਮੁਸ਼ਕਿਲ ਨਾਲ ਕਹਿਣ ਲੱਗਦਾ। ਉਹ ਵੀ ਜਿਹੜਾ ਬੱਚਾ ਬਹੁਤ ਜ਼ਿਆਦਾ ਹੈਲਦੀ ਹੋਵੇ ਜਾਂ ਆਪਾਂ ਜਿਹਦੇ ਨਾਲ ਗੱਲ ਕਰਨੀ ਸ਼ੁਰੂ ਕਰ ਦਿੰਦੇ ਹਾਂ, ਉਹ ਬੱਚਾ ਫਿਰ ਕੋਸ਼ਿਸ਼ ਕਰਦਾ ਅੱਗਿਓਂ, ਤਾਂ ਉਹ ਬੱਚਾ ਥੋੜਾ ਬੋਲਣਾ ਸ਼ੁਰੂ ਕਰਦਾ। ਪਰ ਇੱਕ ਚੀਜ਼ ਮੈਂ ਇੱਥੇ ਵੀਡੀਓ ਅੱਗੇ ਗੱਲ ਨੂੰ ਕੰਟੀਨਿਊ ਕਰਨ ਤੋਂ ਪਹਿਲਾਂ ਇੱਥੇ ਮੈਂ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ। ਜੇ ਆਪਾਂ ਮਤਲਬ ਕਿ ਡਿਟੇਲ ਦੇ ਵਿੱਚ ਗੁਰੂ ਸਾਹਿਬ ਦੇ ਬਾਰੇ ਪ੍ਰਤੀ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਬਾਰੇ ਸਟੱਡੀ ਕਰਦੇ ਹਾਂ ਜਾਂ ਆਪਾਂ ਸਿੱਖ ਧਰਮ ਦੇ ਬਾਰੇ ਪੜ੍ਹਦੇ ਹਾਂ, ਤਾਂ ਕਹਿੰਦੇ ਵੀ ਜਿਹੜਾ ਬੱਚਾ ਛੋਟੀ ਉਮਰ ਤੋਂ, ਬਹੁਤ ਜ਼ਿਆਦਾ ਛੋਟੀ ਉਮਰ ਤੋਂ ਬਾਣੀ ਜਪਣ ਲੱਗ ਜਾਂਦਾ ਜਾਂ ਗੁਰੂ ਸਾਹਿਬ ਨੂੰ ਯਾਦ ਕਰਨ ਲੱਗ ਜਾਂਦਾ ਜਾਂ ਵਾਹਿਗੁਰੂ ਬੋਲਣ ਲੱਗ ਜਾਂਦਾ। ਆਪਾਂ ਬਹੁਤ ਸਾਰੇ ਬੱਚੇ ਇਦਾਂ ਦੇ ਦੇਖੇ ਹੋਣਗੇ ਜਿਹੜੀ ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਨੂੰ ਬਾਣੀ ਕੰਠ ਹੁੰਦੀ ਹੈ, ਹੈਨਾ। ਆਪਾਂ ਹੈਰਾਨ ਹੋ ਜਾਂਦੇ ਹਾਂ ਵੀ ਇੰਨੇ ਛੋਟਾ ਬੱਚਾ ਨੂੰ ਬਾਣੀ ਕਿਵੇਂ ਕੰਠ ਹੈ। ਤਾਂ ਉਹ ਵਾਹਿਗੁਰੂ ਬੋਲਦੀ ਸੀ। ਤਾਂ ਕਿਉਂ ਪਰਮਾਤਮਾ ਕਹਿੰਦੇ ਉਹ ਬੱਚਾ ਜਿਹੜਾ ਹੁੰਦਾ ਨਾ, ਉਹਦਾ ਪਿਛਲਾ ਜਿਹੜਾ ਜਨਮ ਹੁੰਦਾ, ਉਹ ਉਸ ਜਨਮ 'ਚ ਬਹੁਤ ਵੱਡਾ ਭਗਤ ਰਹਿ ਚੁੱਕਿਆ ਹੁੰਦਾ, ਉਹ ਬਾਣੀ ਬਹੁਤ ਜ਼ਿਆਦਾ ਜਪੀ ਹੁੰਦੀ ਹੈ। ਤਾਂ ਫਿਰ ਉਹ ਅਗਲੇ ਜਨਮ ਜਦੋਂ ਬੱਚੇ ਦੇ ਰੂਪ 'ਚ ਹੁੰਦਾ ਨਾ, ਛੋਟੀ ਉਮਰ ਦੇ ਵਿੱਚੋਂ ਹੀ ਫਿਰ ਉਹ ਬਾਣੀ ਸਿਮਰਨ ਸ਼ੁਰੂ ਕਰ ਦਿੰਦਾ, ਬਾਣੀ ਜਪਣੀ ਸ਼ੁਰੂ ਕਰ ਦਿੰਦਾ। ਇਹ ਨਿਸ਼ਾਨੀ ਅਗਰ ਬਹੁਤ ਛੋਟੀ ਉਮਰ ਦੇ ਵਿੱਚੋਂ ਬੱਚਾ ਜਿਹੜਾ ਹੈਗਾ ਗੁਰੂ ਸਾਹਿਬ ਨੂੰ ਪੁਕਾਰਨ ਲੱਗ ਜਾਂਦਾ। ਤਾਂ ਉਹ ਬੱਚੀ ਵੀ ਸੇਮ ਜੀ ਆਪਦੇ ਮਾਂ ਨੂੰ ਕਹਿਣ ਦੀ ਬਜਾਏ ਮਤਲਬ ਉਹ ਵਾਹਿਗੁਰੂ ਬੋਲਦੀ ਸੀਗੀ। ਤਾਂ ਇਸ ਕਰਕੇ ਨਾ ਸਾਰੇ ਲੋਕਾਂ ਤੱਕ ਉਹ ਗੱਲ ਗਾਹਾਂ ਦੀ ਗਾਹਾਂ ਗਾਹਾਂ ਦੀ ਗਾਹਾਂ ਪਹੁੰਚ ਗਈ। ਕਹਿੰਦੇ ਵੀ ਇੱਥੇ ਨਾ ਇੱਕ ਹਸਪੀਟਲ ਬੱਚੀ ਹੈ, ਉਹਨੂੰ ਆਹ ਪ੍ਰੋਬਲਮ ਹੈ ਤੇ ਉਹ ਮਾਂ ਨੂੰ ਨਹੀਂ ਬੁਲਾਉਂਦੀ ਹੈਗੀ, ਉਹ ਵਾਹਿਗੁਰੂ ਕਹਿੰਦੀ ਹੈ। ਤਾਂ ਲੋਕ ਦੇਖਣ ਵੀ ਆਉਂਦੇ ਸੀ, ਪਰ ਉਹਨੂੰ ਕੋਲ ਨਹੀਂ ਜਾਣ ਦਿੱਤਾ ਸੀ, ਉਹਦੇ ਮਦਰ ਨੂੰ ਮਿਲ ਕੇ ਵਾਪਸ ਚਲੇ ਜਾਂਦੇ ਸੀ। ਚਲੋ ਜਿੱਦਾਂ ਕਰਦੇ ਰਹੇ, ਚੱਲਦਾ ਰਿਹਾ ਕਾਫੀ ਟਾਈਮ। ਜਿਹੜੀ ਉਹ ਮਦਰ ਸੀ ਨਾ, ਤਾਂ ਉਹਨੇ ਇੱਕ ਦਿਨ ਸੋਚਿਆ ਵੀ ਇਹ ਨਹੀਂ ਇੱਥੇ ਠੀਕ ਨਹੀਂ ਹੋਣਾ, ਵੀ ਮੈਂ ਇਹਨੂੰ ਘਰ ਲੈ ਜਾ। ਤਾਂ ਕਿਉਂਕਿ ਉਹ ਵੀ ਅੱਕ ਚੁੱਕੇ ਸੀ ਬਹਿ ਬਹਿ ਕੇ ਉੱਥੇ, ਆਪਣੀ ਦੂਸਰੀ ਬੱਚੀ ਨੂੰ ਵੀ ਦੇਖੇ ਨੂੰ ਕਾਫੀ ਟਾਈਮ ਹੋ ਗਿਆ ਸੀ, ਕਿਉਂਕਿ ਘਰ ਤਾਂ ਉਹ ਜਾ ਹੀ ਨਹੀਂ ਰਹੇ ਸੀ, ਉੱਥੇ ਹੀ ਰਹਿੰਦੇ ਸੀ ਆਪਦੀ ਬੱਚੀ ਕੋਲ।
ਉਸ ਤੋਂ ਬਾਅਦ ਜੀ ਉਹਨਾਂ ਨੇ ਇੱਕ ਦਿਨ ਬਹਾਨਾ ਬਣਾਇਆ, ਕਹਿੰਦੇ ਵੀ ਡਾਕਟਰ ਸਾਹਿਬ, ਮੇਰੇ ਘਰ ਦੇ ਵਿੱਚ ਨਾ ਮੈਰਿਜ ਹੈ। ਮੈਰਿਜ ਤਾਂ ਸੀ ਪਰ 1.5 ਮਹੀਨੇ ਬਾਅਦ ਸੀ, ਪਰ ਉਹਨਾਂ ਨੇ ਝੂਠ ਬੋਲਿਆ, ਕਹਿੰਦੇ ਮੈਂ ਝੂਠ ਕਿਹਾ ਵੀ ਪਰਸੋਂ ਮੈਰਿਜ ਹੈ ਤੇ ਵੀ ਅਸੀਂ ਫਿਰ ਆ ਜਾਵਾਂਗੇ। ਚਲੋ ਇਦਾਂ ਕਰਕੇ ਜੀ ਉਹ 1.5 ਮਹੀਨਾ ਆਏ ਨਹੀਂ। 1.5 ਮਹੀਨੇ ਬਾਅਦ ਅਚਾਨਕ ਬੱਚੀ ਦੇ ਫਿਰ ਬਾਡੀ ਨੂੰ ਸਵੈਲਿੰਗ ਹੋ ਗਈ, ਉਹਦਾ ਪਾਣੀ ਫਿਰ ਪੇਟ 'ਚ ਭਰ ਗਿਆ, ਉਹ ਫਿਰ ਫਟਾਫਟ ਉਹਨੂੰ ਲੈ ਕੇ ਫਟਾਫਟ ਹਸਪੀਟਲ ਪਹੁੰਚੇ। ਉਸ ਤੋਂ ਬਾਅਦ ਨਾ ਜਦੋਂ ਹਸਪੀਟਲ ਪਹੁੰਚੇ ਤਾਂ ਡਾਕਟਰਾਂ ਨੇ ਫਿਰ ਕਿਹਾ ਵੀ ਇਹਦੇ ਪੇਟ 'ਚੋਂ ਪਾਣੀ ਜਿਹੜਾ ਹੈ ਕੱਢਣਾ ਪਵੇਗਾ। ਤਾਂ ਮਾਂ ਨੇ ਕਿਹਾ ਵੀ ਨਹੀਂ, ਉਹਨੇ ਪਰਮਿਸ਼ਨ ਨਾ ਦਿੱਤੀ। ਉਹ ਕਹਿੰਦੇ ਵੀ ਜੀ ਫਿਰ ਇਹਨੇ ਬਚਣਾ ਹੀ ਨਹੀਂ, ਇਹਨੇ ਠੀਕ ਹੀ ਨਹੀਂ ਹੋਣਾ ਕਿਸੇ ਲੋਟ। ਕਹਿੰਦੀ ਵੀ ਨਹੀਂ, ਕਹਿੰਦੀ ਵੀ ਚਲੋ। ਉਸ ਤੋਂ ਬਾਅਦ ਉਹਨਾਂ ਨੂੰ ਸਮਝਾਉਣ, ਕਿਉਂਕਿ ਹੁੰਦਾ ਨਾ ਆਪਣਾ ਸਾਈਕੋਲੋਜੀ, ਆਪਾਂ ਵੀਕ ਪੈ ਜਾਂਦੇ ਹਾਂ ਕਈ ਵਾਰੀ, ਆਪਾਂ ਚੀਜ਼ ਬਰਦਾਸ਼ਤ ਨਹੀਂ ਕਰਦੇ, ਆਪਾਂ ਨੂੰ ਸਮਝ ਨਹੀਂ ਆਉਂਦੀ ਵੀ ਕਰਨਾ ਕੀ ਆ। ਤਾਂ ਉਹਨਾਂ ਨੇ ਕੀ ਕੀਤਾ ਵੀ ਤੁਸੀਂ ਜਿਹੜਾ ਕਿਡਨੀ ਵਾਲਾ ਡਾਕਟਰ ਸਪੈਸ਼ਲਿਸਟ ਹੁੰਦਾ, ਉਹਦੇ ਮਤਲਬ ਕਿ ਆਪਾਂ ਕਹਿੰਦੇ ਨੇ ਜਿੱਥੇ ਉਹ ਬੈਠਦੇ ਨੇ, ਉਸ ਜਗ੍ਹਾ ਤੇ ਉਹਨਾਂ ਨੂੰ ਭੇਜਿਆ ਵੀ ਤੁਸੀਂ ਉਹਨਾਂ ਕੋਲ ਜਾਓ, ਉਹਨਾਂ ਨਾਲ ਗੱਲ ਕਰੋ ਤੇ ਵੀ ਉਹ, ਕਿਉਂਕਿ ਆਪਾਂ ਨੂੰ ਹੁੰਦਾ ਵੀ ਉਹ ਵਧੀਆ ਤਰੀਕੇ ਨਾਲ ਉਹਨੂੰ ਸਮਝਾ ਸਕਦੇ ਆ। ਉਸ ਤੋਂ ਬਾਅਦ ਜੀ ਉਹਨਾਂ ਦੇ ਡਾਕਟਰ ਦੇ ਕੋਲ ਚਲੇ ਗਏ। ਤਾਂ ਉੱਥੇ ਨਾ ਜਦੋਂ ਡਾਕਟਰ ਨਾਲ ਮਿਲਣ ਗਏ ਸੀ ਤਾਂ ਉੱਥੇ ਉਹਨਾਂ ਨੂੰ ਇੱਕ ਹਸਪੀਟਲ ਦੇ ਵਿੱਚ ਹੀ ਕੋਈ ਔਰਤ ਮਿਲੀ। ਦੇਖੋ, ਇੱਕ ਚੀਜ਼ ਨਾ ਹਮੇਸ਼ਾ ਨੋਟਿਸ ਕਰਿਓ, ਜਦੋਂ ਆਪਣੇ ਤੇ ਤਕਲੀਫ ਪੈਂਦੀ ਆ ਤੇ ਜੇ ਆਪਾਂ ਉਸ ਤਕਲੀਫ ਦੇ ਵਿੱਚ ਵੀ ਵਾਹਿਗੁਰੂ ਕਹਿ ਰਹੇ ਹਾਂ। ਹੁਣ ਉਹ ਬੱਚੀ ਵਾਹਿਗੁਰੂ ਨੂੰ ਯਾਦ ਕਰਦੀ ਸੀ ਤਕਲੀਫ ਦੇ ਵਿੱਚ, ਮਤਲਬ ਕੋਈ ਪਵਿੱਤਰ ਰੂਹ, ਪਾਕ ਪਵਿੱਤਰ ਰੂਹ ਆਪਾਂ ਮੰਨ ਸਕਦੇ ਹਾਂ ਵੀ ਜਿਹਨੇ ਪਿਛਲੇ ਜਨਮ ਬਹੁਤ ਚੰਗੇ ਕਰਮ ਕੀਤੇ ਹੋਏ ਨੇ, ਹਨਾ। ਤਾਂ ਉੱਥੇ ਪਰਮਾਤਮਾ ਫਿਰ ਹੁਣ ਤੋਂ ਤਕਲੀਫ 'ਚ ਉਹਨੂੰ ਸੱਚੇ ਦਿਲ ਤੋਂ ਪੁਕਾਰ ਰਹੀ ਸੀ, ਇੱਕ ਛੋਟੀ ਜਿਹੀ ਬੱਚੀ ਜਿਹਨੂੰ ਦੁਨੀਆ ਦੀ ਚੰਗਾਈ ਬੁਰਾਈ, ਚੰਗਾ ਮਾੜਾ ਕੁਝ ਨਹੀਂ ਪਤਾ। ਤਾਂ ਮਹਾਰਾਜ ਵੀ ਫਿਰ ਕਿਸੇ ਨਾ ਕਿਸੇ ਦੇ ਥਰੂ ਆਪਣੀ ਮਦਦ ਲਈ ਜ਼ਰੂਰ ਪਹੁੰਚਦੇ ਨੇ। ਤਾਂ ਉਸੇ ਹੀ ਤਰੀਕੇ ਨਾਲ ਇੱਕ ਔਰਤ ਉਹਨਾਂ ਨੂੰ ਮਿਲੀ। ਤਾਂ ਉਹਨਾਂ ਨੇ ਜਦੋਂ ਉਹਨਾਂ ਨੂੰ ਪੁੱਛਿਆ, ਉਹ ਰੋ ਰਹੇ ਸੀਗੇ, ਮਤਲਬ ਕਿ ਜਿਹੜੀ ਬੱਚੀ ਦੀ ਮਾਂ ਰੋ ਰਹੀ ਸੀ ਤੇ ਰੋ ਕੇ ਆਪਦੀ ਕਹਾਣੀ ਦੱਸੀ ਵੀ ਇੱਦਾਂ ਇੱਦਾਂ ਕਰਕੇ ਪ੍ਰੋਬਲਮ ਆ। ਉਹ ਕਹਿੰਦੇ ਵੀ ਤੂੰ ਨਾ ਪਾਠ ਕਰਿਆ ਕਰ। ਹੁਣ ਉਹਨਾਂ ਨੂੰ, ਉਹ ਕਹਿੰਦੇ ਮੈਨੂੰ ਪਾਠ ਆਂਦਾ ਨਹੀਂ ਸੀ, ਕਿਉਂਕਿ ਮੇਰੇ ਪਾਪਾ ਤਾਂ ਕਹਿੰਦੇ ਪਿੱਛੋਂ ਸਿੱਖ ਸੀਗੇ, ਮੰਮੀ ਮੇਰੇ ਹਿੰਦੂ ਸੀ, ਕਿਉਂਕਿ ਉਹਨਾਂ ਦੀ ਲਵ ਮੈਰਿਜ ਹੋਈ ਸੀ, ਪਰ ਮੈਰਿਜ ਉਹਨਾਂ ਦੀ ਹਿੰਦੂ ਫੈਮਿਲੀ 'ਚ ਹੋਈ ਸੀ। ਕਹਿੰਦੇ ਵੀ ਮੈਨੂੰ ਪਾਠ ਨਹੀਂ ਸੀ ਆਉਂਦਾ। ਕਹਿੰਦੇ ਮੈਂ ਕੀ ਕੀਤਾ ਵੀ ਠੀਕ ਹੈ, ਮੈਂ ਕਹਿੰਦੇ ਸਿਮਰਨ ਸ਼ੁਰੂ ਕਰ ਦਿੱਤਾ। ਹੁਣ ਹਸਪੀਟਲ 'ਚ ਕਹਿੰਦੇ ਮੈਂ ਰਹਿ ਕੇ ਬਾਹਲਾ ਪਾਠ ਤਾਂ ਨਹੀਂ ਕਰ ਸਕਦੀ ਸੀ, ਮੈਂ ਸਿਮਰਨ ਸ਼ੁਰੂ ਕਰ ਦਿੱਤਾ। ਕਹਿੰਦੇ ਚਲੋ ਕਰਦੇ ਕਰਾਉਂਦੇ ਥੋੜਾ ਜਿਹਾ ਬੱਚੀ ਦੇ ਨਾ ਸਿਹਤ ਦੇ ਵਿੱਚ ਫਰਕ ਪਿਆ, ਤਾਂ ਉਹਨੂੰ ਉੱਥੋਂ ਕੁਝ ਟਾਈਮ ਬਾਅਦ ਡਿਸਚਾਰਜ ਕਰ ਦਿੱਤਾ ਹਸਪੀਟਲ ਦੇ ਵਿੱਚੋਂ। ਕਰਦੇ ਕਰਾਉਂਦੇ ਚਲੋ ਬੱਚੀ ਦਾ ਟ੍ਰੀਟਮੈਂਟ ਚੱਲਦਾ ਗਿਆ, ਚੱਲਦਾ ਗਿਆ, ਕਰਦੇ ਕਰਾਉਂਦੇ ਬੱਚੀ ਜਿਹੜੀ ਹੈਗੀ ਆ 3 ਸਾਲ ਦੀ ਹੋ ਗਈ। 3 ਸਾਲ ਦੀ ਜਦੋਂ ਹੋ ਗਈ ਤਾਂ ਉਦੋਂ ਉਹਦੀ ਮੈਡੀਸਨ ਜਿਹੜੀ ਚੇਂਜ ਕੀਤੀ ਗਈ ਡਾਕਟਰ ਵੱਲੋਂ ਨਾ, ਇੱਕ ਕੈਪਸੂਲ ਕਹਿੰਦੇ ਲਾਇਆ ਗਿਆ। ਉਹ ਕੈਪਸੂਲ ਦਾ ਸਾਈਜ਼ ਬਹੁਤ ਵੱਡਾ ਸੀ। ਕਹਿੰਦੇ ਉਹ ਇਹ ਖਾਂਦੀ ਨਹੀਂ ਸੀ, ਕਿਉਂਕਿ 3 ਸਾਲ ਦਾ ਬੱਚਾ, ਹੁਣ ਤੁਸੀਂ ਦੇਖੋ ਵੀ ਇੱਕ ਵੱਡੀ ਗੋਲੀ ਨੂੰ ਕਿਵੇਂ ਨਿਗਲੇਗਾ, ਹਨਾ। ਤਾਂ ਕਹਿੰਦੇ ਮੈਂ ਡਾਕਟਰ ਨੂੰ ਜਾ ਕੇ ਪੁੱਛਿਆ ਵੀ ਇਹ ਬੱਚੀ ਖਾਂਦੀ ਨਹੀਂ, ਵੀ ਅਸੀਂ ਇਹਨੂੰ ਪੀਸ ਕੇ ਦੇ ਸਕਦੇ ਹਾਂ ਜਾਂ ਇਹਨੂੰ ਤੋੜ ਕੇ? ਕਹਿੰਦੇ ਨਾ ਇਹਨੂੰ ਕ੍ਰਸ਼ ਕਰਨਾ ਨਾ ਤੋੜਨਾ, ਇਦਾਂ ਦੇ ਇਦਾਂ ਹੀ ਦੇਣਾ। ਪਰ ਉਹ ਖਾਂਦੀ ਨਹੀਂ ਸੀ ਬੱਚੀ। ਤਾਂ ਕਹਿੰਦੇ ਵੀ ਮੈਂ ਨਾ ਅੱਕ ਥੱਕ ਕੇ ਮੈਂ ਹਸਪੀਟਲ ਨਾ ਉੱਥੇ ਗੁਰੂ ਘਰ ਚਲੀ ਗਈ। ਕਹਿੰਦੇ ਮੈਂ ਗੁਰੂ ਘਰ ਗਈ, ਮੇਰਾ ਕਹਿੰਦੇ ਉਹਨੇ ਵੈਸੇ ਹੀ ਮਨ ਕੀਤਾ ਮੈਂ ਗੁਰੂ ਸਾਹਿਬ ਦੇ ਚਰਨੀ ਜਾਵਾਂ।
ਕਹਿੰਦੇ ਮੈਂ ਗਈ, ਮੈਂ ਅਰਦਾਸ ਕਹਿੰਦੇ ਕਿਸੇ ਹੋਰ ਚੀਜ਼ ਕਰਨ ਲਈ ਗਈ ਸੀ। ਕਹਿੰਦੇ ਮੈਂ ਉੱਥੇ ਗਈ ਤਾਂ ਉੱਥੇ ਨਾ ਲਿਖਿਆ ਹੋਇਆ ਸੀ, ਇੱਕ ਲਾਈਨ ਲਿਖੀ ਹੋਈ ਸੀਗੀ ਗੁਰੂ ਘਰ ਦੇ ਮਤਲਬ ਕਿ ਐਂਟਰ ਤੇ। ਕਹਿੰਦੇ ਲਿਖਿਆ ਹੋਇਆ ਸੀ ਵੀ ਮਹਾਰਾਜ ਦੇ ਕੋਲ ਕੋਈ ਵੀ ਦੁੱਖ ਦੱਸਣ ਦੀ ਜ਼ਰੂਰਤ ਨਹੀਂ, ਉਹ ਆਪ ਜਾਣੀ ਜਾਣ ਨੇ ਤੇ ਉਹ ਸਭ ਕੁਝ ਜੇ ਉਹ ਚਾਹਣ ਤਾਂ ਸਭ ਕੁਝ ਠੀਕ ਕਰ ਸਕਦੇ ਨੇ। ਕਹਿੰਦੇ ਇਦਾਂ ਦੀ ਕੁਝ ਲਾਈਨ ਲਿਖੀ ਹੋਈ ਸੀ। ਕਹਿੰਦੇ ਮੈਂ ਉਹ ਪੜ੍ਹੀ, ਮੈਂ ਅੰਦਰ ਚਲੀ ਗਈ, ਮੈਂ ਮਹਾਰਾਜ ਚਰਨਾਂ ਜਾ ਕੇ ਅਰਦਾਸ ਕੀਤੀ, ਗੁਰੂ ਸਾਹਿਬ ਜੀ ਆਪ ਚਾਹੋ ਤਾਂ ਮੇਰੀ ਬੱਚੀ ਨੂੰ ਇੱਕ ਪਲ ਦੇ ਵਿੱਚ ਠੀਕ ਕਰ ਸਕਦੇ ਹੋ। ਕਹਿੰਦੇ ਪਰ ਤੁਸੀਂ ਠੀਕ ਕਰ ਨਹੀਂ ਰਹੇ। ਕਹਿੰਦੇ ਫਿਰ ਜੇ ਤੁਸੀਂ ਠੀਕ ਨਹੀਂ ਕਰ ਰਹੇ ਤਾਂ ਮੈਂ ਤੁਹਾਡੇ ਅੱਗੇ ਅਰਦਾਸ ਇਹੀ ਕਰਦੀ ਹਾਂ ਵੀ ਉਹਨੂੰ ਮੇਰੇ ਕੋਲੋਂ ਤੁਸੀਂ ਲੈ ਲਓ। ਹੁਣ ਤੁਸੀਂ ਆਪ ਸੋਚੋ ਵੀ ਉਸ ਮਾਂ ਦੀ ਕੰਡੀਸ਼ਨ ਕੀ ਹੋਊ ਜਿਹਨੂੰ ਆਪ ਮਜਬੂਰ ਹੋ ਕੇ ਆਪਦੇ ਬੱਚੇ ਦੀ ਸਮਾਪਤੀ ਵਾਸਤੇ ਅਰਦਾਸ ਕਰਨੀ ਪਈ ਹੋ, ਕਿਉਂਕਿ ਇਹ ਸੌਖਾ ਨਹੀਂ ਹੈ ਜੀ ਕਹਿਣਾ ਤੇ ਸੋਚਣਾ, ਆਪਾਂ ਨੂੰ ਰੂਹ ਕੰਬ ਜਾਂਦੀ ਹੈ, ਪਰ ਜਿਨ੍ਹਾਂ ਨੇ ਕੀ ਜਿਸ ਟਾਈਮ ਉਹਨਾਂ ਨੇ ਅਰਦਾਸ ਕੀਤੀ ਕੀ ਬੀਤੀ ਹੋ। ਚਲੋ ਕਰਦੇ ਕਰਾਉਂਦੇ ਕਹਿੰਦੇ ਮੈਂ ਅਰਦਾਸ ਕੀਤੀ, ਕਹਿੰਦੇ ਮੈਂ ਘਰ ਵਾਪਸ ਆ ਗਈ। ਕਹਿੰਦੇ ਪਰ ਉਹ ਲਾਈਨ ਮੇਰੇ ਦਿਮਾਗ ਵਿੱਚ ਹਮੇਸ਼ਾ ਘੁੰਮ ਰਹੀ ਸੀ ਬਾਰ-ਬਾਰ ਬਾਰ। ਕਹਿੰਦੇ ਉਸ ਤੋਂ ਬਾਅਦ ਨਾ ਮੈਂ ਮਨ ਬਣਾਇਆ, ਪਤਾ ਨਹੀਂ ਕਹਿੰਦੇ ਕੀ ਖਾਨੀ ਮਹਾਰਾਜ ਕੰਨੀਓਂ ਕੋਈ ਕਿਰਪਾ ਹੋਈ, ਅਰਦਾਸ ਨੇ ਅਸਰ ਦਿਖਾਇਆ ਨਾ ਵੀ ਮਹਾਰਾਜ ਨੇ ਉਸਦਾ ਹੀ ਹਿਰਦੇ ਬਦਲ ਦਿੱਤਾ। ਉਹ ਕਹਿੰਦੇ ਵੀ ਉਸ ਤੋਂ ਬਾਅਦ ਕਹਿੰਦੇ ਮੈਂ ਸੋਚਿਆ ਵੀ ਮੈਂ ਖੁਦ ਵੀ ਪਾਠ ਕਰੂੰਗੀ, ਮੈਂ ਬੱਚੀ ਨੂੰ ਵੀ ਪਾਠ ਕਰਨਾ ਸਿਖਾਉਂਗੀ। ਕਹਿੰਦੇ ਮੈਂ ਬੱਚੀ ਨੂੰ ਵੀ ਨਾਲ ਲਾ ਲੈਣਾ। ਕਹਿੰਦੇ ਕਰਦੇ ਕਰਾਉਂਦੇ ਬੱਚੀ ਨੂੰ ਨਾ ਜਪਜੀ ਸਾਹਿਬ ਦਾ ਪਾਠ ਜਿਹੜੀ ਬਾਣੀ ਉਹ ਕੰਠ ਹੋ ਗਈ। ਠੀਕ ਹੈ, ਪਾਠ ਜਦੋਂ ਕੰਠ ਹੋਇਆ ਕਹਿੰਦੇ ਉਸ ਤੋਂ ਬਾਅਦ ਬੱਚੀ ਨੇ ਵੀ ਪਾਠ ਕਰਨਾ ਸ਼ੁਰੂ ਕੀਤਾ। ਕਹਿੰਦੇ ਮੈਂ ਉਹਨੂੰ ਰੋਜ਼ ਕਹਿੰਦੇ ਧੱਕੇ ਨਾਲ ਗੋਲੀ ਦੇਣ ਦੀ ਕੋਸ਼ਿਸ਼ ਕਰਨਾ, ਉਹਨੇ ਉਹ ਗੋਲੀ ਲੈਂਦੀ ਨਹੀਂ ਸੀ। ਕਈ ਵਾਰੀ ਧੱਕੇ ਨਾਲ ਦੇ ਵੀ ਦੇਣੀ, ਪਰ ਉਹ ਕਹਿੰਦੇ ਵਾਪਸ ਵੋਮਟਿੰਗ ਕਰ ਦਿੰਦੇ ਸੀ, ਕਿਉਂਕਿ ਜਿਹੜਾ ਕੈਪਸੂਲ ਸੀ ਉਹ ਸਾਈਜ਼ ਬਹੁਤ ਵੱਡਾ ਸੀ, ਉਹ ਗਲੇ ਜਾ ਕੇ ਕਹਿੰਦੇ ਅਟਕ ਜਾਂਦਾ ਸੀ। ਤੇ ਕਹਿੰਦੇ ਕਰਦੇ ਕਰਾਉਂਦੇ ਮੈਂ ਡਾਕਟਰ ਨੂੰ ਫਿਰ ਕਿਹਾ ਵੀ ਇਹ ਦਵਾਈ ਨਹੀਂ ਲੈਂਦੀ। ਕਹਿੰਦੇ ਮੈਂ ਵੀ ਪਾਠ ਕਰ ਰਹੀ ਸੀ, ਬੇਟੀ ਨੂੰ ਵੀ ਮੈਂ ਪਾਠ ਕਰਾ ਰਹੀ ਸੀ, ਉਹਨੂੰ ਬਾਣੀ ਵੀ ਕੰਠ ਹੋ ਗਈ ਸੀ। ਉਹ ਕਹਿੰਦੇ ਹੁਣ ਖੁਦ ਹੀ ਸ਼ਾਇਦ ਇਹ ਹੋ ਸਕਦਾ ਵੀ ਜਦੋਂ ਬਾਣੀ ਬੱਚੀ ਜਪਦੀ ਸੀ ਉਹਨੂੰ ਆਰਾਮ ਮਿਲਦਾ ਸੀ, ਉਹਨੂੰ ਮਤਲਬ ਕਿ ਆਪਾਂ ਕਹਿੰਦੇ ਰਿਲੈਕਸ ਹੁੰਦਾ ਸੀ, ਉਹਦਾ ਦਰਦ ਖਤਮ ਹੁੰਦਾ ਸੀ। ਉਹ ਬੱਚੀ ਨਾ ਲਗਾਤਾਰ ਉਹ ਬਾਣੀ ਜਪਣੀ ਸ਼ੁਰੂ ਕਰ ਦਿੱਤੀ ਉਸਨੇ। ਕਰਦੇ ਕਰਾਉਂਦੇ ਬੱਚੀ ਨੇ ਆਪਣੀ ਮਾਂ ਨੂੰ ਕਿਹਾ, ਮੰਮੀ ਮੈਂ ਠੀਕ ਆ, ਮੈਂ ਦਵਾਈ ਨਹੀਂ ਲੈਣੀ, ਮੈਂ ਨਹੀਂ ਲੈਣੀ ਦਵਾਈ। ਉਹਨੇ ਉਹ ਗੋਲੀ ਖਾਣੀ ਬੰਦ ਕਰ ਦਿੱਤੀ। ਕਹਿੰਦੇ ਵੀ ਡਾਕਟਰ ਤਾਂ ਕਹਿੰਦੇ ਸੀ ਵੀ ਇਹ ਤੈਨੂੰ ਇਦਾਂ ਹੀ ਤੁਹਾਨੂੰ ਦੇਣੀ ਪਏਗੀ, ਤੁਸੀਂ ਇਹਨੂੰ ਤੋੜ ਨਹੀਂ ਸਕਦੇ। ਕਹਿੰਦੇ ਉਸ ਤੋਂ ਬਾਅਦ ਫਿਰ ਮੈਂ ਗੁਰੂ ਘਰ ਗਈ। ਕਹਿੰਦੇ ਮੈਂ ਗੁਰੂ ਘਰ ਜਾ ਕੇ ਫਿਰ ਅਰਦਾਸ ਕੀਤੀ, ਪਰਮਾਤਮਾ ਜੀ ਵੀ ਮੈਂ ਹੁਣ ਤੁਹਾਡੇ ਤੇ ਛੱਡ ਰਹੀ ਹਾਂ, ਮੈਂ ਉਹਨੂੰ ਕੋਈ ਦਵਾਈ ਨਹੀਂ ਦਵਾਉਣੀ, ਕੋਈ ਹੋਮੋਪੈਥਿਕ ਨਹੀਂ ਦਵਾਉਣੀ, ਕੋਈ ਮੈਂ ਉਹਨੂੰ ਕੈਪਸੂਲ ਨਹੀਂ ਦੇਣਾ, ਬਸ ਤੁਹਾਡੀ ਬਾਣੀ ਜਪ ਰਹੀ ਹਾਂ, ਬੱਚੀ ਵੀ ਜਪ ਰਹੀ ਆ, ਹੁਣ ਜੋ ਕਰਨਾ ਤੁਸੀਂ ਕਰਨਾ, ਤੁਹਾਡੇ ਹੱਥ ਹੈ। ਤੁਸੀਂ ਚਾਹੋ ਉਹਨੂੰ ਬੱਚੀ ਨੂੰ ਆਪਦੇ ਕੋਲ ਲੈ ਜਾਓ, ਤੁਸੀਂ ਚਾਹੇ ਉਹਨੂੰ ਠੀਕ ਕਰ ਦਿਓ, ਪਰ ਅਸੀਂ ਹੁਣ ਉਹਨੂੰ ਕੋਈ ਦਵਾਈ ਨਹੀਂ ਦਵਾਉਣੀ। ਉਸ ਤੋਂ ਬਾਅਦ ਉਹ ਕਹਿੰਦੇ ਬੱਚੀ ਅੱਜ 4 ਸਾਲ ਦੀ ਹੋ ਗਈ, 1 ਸਾਲ ਉੱਪਰ ਨਿਕਲ ਗਿਆ ਸੀ, ਯਾਨੀ ਕਿ 3.5 ਸਾਲ ਦੀ ਸੀ ਜਦੋਂ ਉਹਦਾ ਉਹ ਕੈਪਸੂਲ ਉਹਨਾਂ ਨੇ ਬੰਦ ਕਰ ਦਿੱਤਾ ਸੀ। ਕਹਿੰਦੇ 4 ਸਾਲ ਦੀ ਹੋ ਗਈ, ਕਹਿੰਦੇ ਪਰ ਹੁਣ ਨਾ ਉਹਦੀ ਕੋਈ ਮੈਡੀਸਨ ਚੱਲ ਰਹੀ ਹੈ, ਨਾ ਕੋਈ ਟੈਸਟ ਉਸ ਤੋਂ ਬਾਅਦ ਕਰਵਾ ਕੇ ਦੇਖਿਆ, ਉਹ ਬੱਚੀ ਨੂੰ ਮੁੜ ਕੇ ਨਾ ਕੋਈ ਬਾਡੀ ਨੂੰ ਸਵੈਲਿੰਗ ਆਈ, ਨਾ ਬੱਚੀ ਨੂੰ ਕੋਈ ਹੋਰ ਪ੍ਰੋਬਲਮ ਆਈ, ਨਾ ਉਹਦੇ ਪੇਟ 'ਚ ਫੁਲਾਵਟ ਆਈ। ਤੁਸੀਂ ਇਹ ਦੇਖੋ ਵੀ ਬੱਚੀ ਤੰਦਰੁਸਤ ਇਸ ਟਾਈਮ ਘੁੰਮ ਰਹੀ ਹੈ। ਕਹਿੰਦੇ ਅਸੀਂ ਟੈਸਟ ਵੀ ਨਹੀਂ ਕਰਵਾਇਆ ਵੀ ਇਹਨੂੰ ਕੀ ਠੀਕ ਹੈ, ਨਹੀਂ ਠੀਕ ਹੈ। ਇੰਨੀ ਵੱਡੀ ਪ੍ਰਮਾਤਮਾ ਦੀ ਕਿਰਪਾ ਹੋਈ। ਹੁਣ ਉਹ ਬੱਚੀ ਕਹਿੰਦੇ ਹਰ ਇੱਕ ਨੂੰ ਕਹਿੰਦੀ ਹੈ ਵੀ ਜਦੋਂ ਵੀ ਕੋਈ ਕਹਿੰਦੇ ਸਿਰ ਵੀ ਦਰਦ ਹੁੰਦਾ ਨਾ, ਤਾਂ ਬੱਚੀ ਦੂਸਰਿਆਂ ਨੂੰ ਕਹੂਗੀ ਤੁਸੀਂ ਬਾਣੀ ਜਪੋ, ਠੀਕ ਹੋ ਜਾਓਗੇ, ਤੁਸੀਂ ਪਾਠ ਕਰੋ, ਠੀਕ ਹੋ ਜਾਓਗੇ। ਤੁਸੀਂ ਦੇਖੋ ਵੀ ਇੱਕ ਤਰੀਕੇ ਨਾਲ ਇਹ ਮੰਨੋ ਜੀ, ਸਭ ਤੋਂ ਪਹਿਲਾਂ ਤਾਂ ਵੀ ਉਹ ਕੋਈ ਪਵਿੱਤਰ, ਪਾਕ ਪਵਿੱਤਰ ਕੋਈ ਰੂਹ, ਹਨਾ। ਤੇ ਇੱਥੇ ਮੈਂ ਉਹਦਾ ਨਾਮ ਨਹੀਂ ਦੱਸ ਸਕਦੀ, ਸੋ ਇਸੇ ਕਰਕੇ ਮੈਂ ਬਿਨਾਂ ਨਾਮ ਤੋਂ ਤੁਹਾਡੇ ਨਾਲ ਸ਼ੇਅਰ ਕੀਤਾ। ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਦਾ ਕਾਰਨ ਕਿਉਂਕਿ ਆਪਾਂ ਬਹੁਤ ਛੋਟੀਆਂ-ਛੋਟੀਆਂ ਗੱਲਾਂ ਤੋਂ ਘਬਰਾ ਜਾਂਦੇ ਹਾਂ, ਬਹੁਤ ਛੋਟੀਆਂ-ਛੋਟੀਆਂ ਟੈਨਸ਼ਨਾਂ ਤੋਂ ਆਪਾਂ ਮਨ ਤੋੜ ਬੈਠੇ। ਦੇਖੋ ਬੱਚੀ ਵੱਲ ਦੇਖੋ ਕਿਹਨੇ ਕਿੰਨਾ ਕਸ਼ਟ ਕੱਟਿਆ ਤੇ ਕਿੰਨਾ ਮਤਲਬ ਫਿਰ ਪਰਮਾਤਮਾ ਦੀ ਕਿਰਪਾ ਹੋਈ, ਅੱਜ ਉਹਦਾ ਬਿਨਾਂ ਮੈਡੀਸਨ, ਬਿਨਾਂ ਉਹ ਰੋਗ ਜਿਹਦੇ ਤੇ ਅੱਜ ਛੇਤੀ ਤੱਕ ਛੇਤੀ ਕੋਈ ਬਚਦਾ ਨਹੀਂ, ਮਤਲਬ ਜਿਹੜੇ ਰੋਗ ਦੇ ਵਿੱਚ, ਉਹ ਰੋਗ ਦੇ ਵਿੱਚ ਉਹ ਬੱਚੀ ਤੰਦਰੁਸਤ ਹੈ। ਠੀਕ ਹੈ ਜੀ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਹੈ। ਵੀਡੀਓ ਵੀ ਥੋੜੀ ਵੱਡੀ ਹੋ ਗਈ, ਮਾਫ ਕਰਨਾ। ਤੇ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਵੀ ਗੁਰੂ ਸਾਹਿਬ ਤੇ ਵਿਸ਼ਵਾਸ ਰੱਖੋ, ਪਾਠ ਕਰਿਆ ਕਰੋ, ਹੌਸਲਾ ਨਾ ਹਾਰੋ, ਹਿੰਮਤ ਨਾ ਹਾਰੋ, ਪਰਮਾਤਮਾ ਜ਼ਰੂਰ ਮਿਹਰ ਕਰਦੇ ਨੇ। ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।